ਕੀਤਾ, ਛੱਡੀਆਂ ਵਾਲਾ ਪੇੜਾ ਛੰਨੇ ਵਿੱਚ ਕਿਨ ਕੀਤਾ, ਛੱਡੀਆਂ ਵਾਲਾ ਪੇੜਾ। ਰੋਟੀ
ਨਾਨਕੀਆਂ ਗਈਆਂ ਜੇ ਥੱਲੇ।
ਕੇ ਰੋਟੀ ਵੇਲਾ ਛੰਨੇ ਵਿੱਚ ਕਿਨ ਕੀਤਾ, ਛੱਡੀਆਂ ਵਾਲਾ ਪੇੜਾ ਛੰਨੇ ਵਿੱਚ ਕਿਨ ਕੀਤਾ, ਛੱਡੀਆਂ ਵਾਲਾ ਪੇੜਾ।
ਕਸ਼ਮੀਰੋਂ ਕੁੜੀਏ ਚੌਂਕਾ ਲਾ ਗਲੀ ਦੇ ਵਿੱਚੋਂ ਗਾਰਾ ਨੀ, ਚਾਹ ਪੀਣੋਂ ਹਟ ਜਾਵੇਂਗੀ ਜਦੋਂ ਬੰਨ੍ਹ ਕੇ ਪੈਰਾਂ ਨਾਲ ਕੁੱਤੀ, ਚਾਹ ਪੀਣੋਂ ਹਟ ਜਾਵੇਂਗੀ।
ਮਾਮੀ ਟੁਰ ਗਏ ਚੁੱਕ ਲਾ ਗਲੀ ਦੇ ਵਿੱਚੋਂ ਡੱਬੀ ਨੀ, ਅੱਗੇ ਰਾਈ ਰਾਹ ਪੁੱਛਦੇ, ਹੁਣ ਪੁੱਛਦੇ ਕਬੱਡੀ ਕਿੱਥੇ ਲੱਗੀ ਨੀ, ਅੱਗੇ ਰਾਈ ਰਾਹ ਪੁੱਛਦੇ।
ਚਾਚੀ ਕੁੜੀਏ ਚੁੱਕ ਲਾ ਗਲੀ ਦੇ ਵਿੱਚੋਂ ਗਾਰਾ ਨੀ, ਅੱਡ ਕਿਹਦੇ ਨਾਲ ਹੋਵੇਂਗੀ,
ਤੇਰਾ ਰੁੱਸਿਆ ਫਿਰੇ ਘਰ ਵਾਲਾ ਨੀ, ਕਿਹਦੇ ਨਾਲ ਅੱਡ ਹੋਵੇਂਗੀ। ਮਾਮੀ ਡਰ ਗਏ ਚੁੱਕ ਲਾ ਗਲੀ ਦੇ ਵਿੱਚੋਂ ਪੇਠਾ ਨੀ, ਕਿਹਦੇ ਨਾਲ ਅੱਡ ਹੋਵੇਂਗੀ। ਅੱਗੇ ਰਾਈ ਰਾਹ ਪੁੱਛਦੇ, ਹੁਣ ਪੁੱਛਦੇ ਸ਼ਰਾਬ ਵਾਲਾ ਠੇਕਾ ਨੀ, ਅੱਗੇ ਰਾਈ ਰਾਹ ਪੁੱਛਦੇ।
ਇਹ ਤੇ ਉਲਟ ਕੰਮ ਹੋ ਗਿਆ। ਦਾਦਕਿਆਂ ਦਾ ਕੰਮ ਨਾਨਕੇ ਚ ਉਲਟ।
ਕਿਹੜੀ ਡਾਰੀ ਚੜ੍ਹ ਗਈ ਨੀ ਅੰਬ ਦੀ ਟੀਸੀ ਤੇ, ਸ਼ਾਵਾ ਨੀ ਅੰਬ ਦੀ ਟੀਸੀ ਤੇ, ਮਾਮੀ ਡਾਰੀ ਚੜ੍ਹ ਗਈ ਨੀ ਅੰਬ ਦੀ ਟੀਸੀ ਤੇ, ਸ਼ਾਵਾ ਨੀ ਅੰਬ ਦੀ ਟੀਸੀ ਤੇ।